ਤਾਪ ਪਾਪ ਸੰਤਾਪ ਬਿਨਾਸੇ, ਹਰ ਸਿਮਰਤ ਕਿਲਬਿਖ ਸਭ ਨਾਸੇ। ਪ੍ਰਭੂ ਦਾ ਸਿਮਰਨ ਕਰਨ ਨਾਲ ਸਭ ਤਰ੍ਹਾਂ ਦੇ ਪਾਪ, ਕਲੇਸ਼, ਸੰਤਾਪ ਤੇ ਗੁਰੂ ਪਿਆਰਿਓ, ਜਿੰਨੇ ਵੀ ਜੀਵ ਆਤਮਾ ਦੇ ਔਗਣ ਨੇ, ਉਹ ਆਹਿਸਤਾ ਆਹਿਸਤਾ ਮਿਟ ਜਾਂਦੇ ਨੇ। ਜਦੋਂ ਸ਼ਬਦ ਰੂਪੀ ਗਿਆਨ ਅੰਦਰ ਪ੍ਰਗਾਸ਼ ਹੁੰਦਾ ਨਾਮ ਦੀ ਕਮਾਈ ਨਾਲ ਨਿਰਮਲ ਮਨ ਫਿਰ ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋ ਕੇ ਵਾਰ ਵਾਰ ਰੱਬ ਦਾ, ਪਰਮੇਸ਼ਰ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਤਮਿਕ ਆਨੰਦ ਮਾਣਦਾ ਹੈ ਜੀ।